ਆਪਣੀ ਮੌਤ ਹੋ ਗਈ ਮੰਨ ਲਾ ਮੇਰੀ ਹੋ ਗਈ ਮੈਂ ਉੱਥੇ 9 ਮਿੰਟਾਂ 'ਚ ਪਹੁੰਚੂਗਾ 9 ਮਿੰਟਾਂ ਦੇ ਵਿੱਚ ਉੱਥੇ ਜਾ ਕੇ ਉਹਨਾਂ ਨੇ ਸਾਫਤਾਬ ਉਹਨਾਂ ਦਾ ਪਹਿਲਾ ਲੱਗਿਆ ਹੁੰਦਾ ਲਖਾਰੀ ਦਾ ਉਹ ਲਖਾਰੀ ਜਮੈਂ ਨਾ ਪੁੱੜਿਆ ਖੜਾ ਜਿਹੜਾ ਕਿ ਆਪਣਾ ਸਾਫਤਾਬ ਲਿਖਦਾ ਉਹਦੀ ਫਿਰ ਉਹਨੂੰ ਪਤਾ ਕੀ ਉਹਦੀ ਤੁਲਨਾ ਜਦੋਂ ਤੁਲਨਾ ਕਰ ਲੈਂਦੇ ਆ ਨਾ ਵਜਨ ਵੜਾ ਲੈਂਦੇ ਆ ਪਾਪ ਦਾ ਤੇ ਪੁੰਨ ਦਾ ਫਿਰ ਉਹਨੂੰ ਕਹਿੰਦੇ ਵੀ ਐ ਕਰ ਭਗਤਾ ਤੂੰ ਇੱਕ ਵਾਰੀ ਵਾਪਸ ਜਾ ਮਰ ਕੇ ਬੰਦਾ ਫਿਰ ਇੱਕ ਵਾਰੀ ਵਾਪਸ ਆਉਂਦਾ ਹੈ ਘਰੇ ਉਹ ਪੈਦਾ ਵੀ ਜਾ ਤੇਰੇ ਕਾਰਨਾਮੇ ਜਿਹੜੇ ਕੀਤੇ ਆ ਤੂੰ ਮਗਰ ਵੇਖਿਆ ਤੇਰੇ ਮਗਰ ਕੀ ਹੋਈ ਜਾਂਦਾ ਤੈਨੂੰ ਕੋਈ ਰੋਂਦਾ ਵੀ ਆ ਕੰਚੜ ਤੇ ਆ ਕੇ ਤੂੰ ਤੇ ਧੱਕੇ ਹੀ ਖਾਂਦਾ ਫਿਰਿਆ ਉੱਥੋਂ ਜਦੋਂ ਆਉਂਦਾ ਨਾ ਉਹ ਆਂਦਾ ਜੇ ਤਾਂ ਤੇਰੇ ਘਰੇ ਰੋਂਦੇ ਹੋਏ ਤੇ ਤੂੰ ਨਹੀਂ ਉਤਰ ਸਕਦਾ ਮਤਲਬ ਘਰੇ ਨਹੀਂ ਜਾ ਸਕਦਾ ਉਸੇ ਜੇ ਤੇਰੇ ਘਰੇ ਨਾ ਰੋਂਦੇ ਹੋਏ ਤੇ ਫਿਰ ਤੂੰ ਆਪਦੇ ਘਰੇ ਜਾਈਂ ਅੰਦਰ ਬਾਹਰ ਵਰਕੇ ਸਾਰਾ ਵੇਖ ਕੇ ਆਈ ਵੀ ਮੇਰਾ ਕੀ ਹਿਸਾਬ ਸੀ ਮੈਂ ਕੀ ਕੁਝ ਕਰਕੇ ਗਿਆ ਤੈਨੂੰ ਪਤਾ ਲੱਗ ਜੂਗਾ ਠੀਕ ਆ ਉਹ ਜਦੋਂ ਆਉਂਦਾ ਉੱਥੇ ਰੋ ਰੋਈ ਕਰ ਲਈ ਜਾਂਦੇ ਹੁੰਦੇ ਹੁੰਦੇ ਫੇਰ ਉਹਦੇ ਲੱਗਦੇ ਹੀ ਉਹ ਵਿਚਾਰਾ ਆ ਕੇ ਬਾਹਰ ਚ ਬਹਿ ਜਾਂਦਾ ਜਦੋਂ ਬਾਹਰ ਚ ਬਹਿ ਜਾਂਦਾ ਫੇਰ ਉਹਦਾ ਪੋਗ ਪਾਉਣਾ ਸ਼ੁਰੂ ਕਰ ਦਿੰਦੇ ਆਪਾਂ ਉਹ 7 ਦਿਨ ਟੱਪਾ ਪੋਗਣਾ ਪਈਏ ਰਹਾ ਤੇ 7 ਦਿਨ ਉਹ ਬਾੜ ਦੇ ਵਿੱਚ ਹੀ ਰਹੂਗਾ ਇੱਕ ਕੋਲੇ ਦੇ ਨਾਲ ਬੈਠਾ ਰਹੂਗਾ ਜਾਂਦਾ ਨਹੀਂ ਉਹ ਜਦੋਂ ਤੁਸੀਂ ਉਹਦਾ ਪੋਗ ਪਾਤਾ ਉਸ ਤੋਂ ਬਾਅਦ ਫੇਰ ਉਹ ਆਉਣਗੇ ਰੱਦ ਦੇ ਬੰਦੇ ਚੱਕ ਲੈਣਗੇ ਉਹਨੂੰ ਜਦੋਂ ਚੱਕਣਗੇ ਫੇਰ ਤੈਨੂੰ ਟੱਪਣਾ ਪਊਗਾ ਬੇਤਰ ਲਗੀ ਇੱਕ ਬਿਹਤਰ ਨਦੀ ਆਉਂਦੀ ਹੈ ਕਿ ਰੱਬ ਵੀ ਕਿਉਂ ਨਾ ਹੋਵੇ ਕਿ ਉਹਨੂੰ ਵੀ ਬਿਹਤਰ ਨਦੀ ਦੇ ਵਿੱਚੋਂ ਟੱਪਣਾ ਪਊਗਾ। ਜਿਹੜੀ ਖੁਦ ਪਰਮਾਤਮਾ ਨੇ ਬਣਾਈ ਹੈ। ਉਹਦੇ ਵਿੱਚ ਕੀੜੇ, ਪਤੰਗ, ਲੱੂ, ਲੋਹਾ ਸਭ ਕੁਝ ਉਹਦੇ ਵਿੱਚ ਹੁੰਦਾ ਹੈ। ਹਰੇਕ ਤਰ੍ਹਾਂ ਦਾ ਜਾਨਵਰ ਮਿਲੂਗਾ। ਠੀਕ ਆ? ਉਹ ਜਦੋਂ ਤੂੰ ਟੱਪੇਗਾ ਨਾ, ਜਦੋਂ ਤੂੰ ਜੇ ਮਾਲਾ ਹੁਣ ਤੂੰ ਆਪ ਦੀ ਜ਼ਿੰਦਗੀ 'ਚ ਕਿਸੇ ਗਾਂ ਨੂੰ ਪੇੜਾ ਚਾਰਦਾ। ਜਾਂ ਚੱਕੇ ਨੂੰ ਪੇੜਾ ਚਾਰਦਾ। ਜਾਂ ਕੀੜਿਆਂ ਨੂੰ ਤੂੰ ਮਤਲਬ ਡਾਰੇ ਪਾ ਦੇ ਡਰ ਕੇ ਉੱਠ ਕੇ। ਉਹ ਜਦੋਂ ਤੈਨੂੰ ਬਿਹਤਰ ਨਦੀ ਦੇ ਵਿੱਚ ਕੀੜੇ ਖਾਣਗੇ ਨਾ ਲਿਆਣਗੇ ਤੈਨੂੰ ਉਹਦੇ ਵਿੱਚੋਂ ਦੀ ਸੇਨੇ ਮਾਰ ਮਾਰ ਕੇ ਉਦੋਂ ਫਿਰ ਤੈਨੂੰ ਉਹ ਜਿਹੜੇ ਜਾਨਵਰ ਨੇ ਤੂੰ ਆਟਾ ਪਾਇਆ ਹੋਊਗਾ ਜਾਂ ਪੇੜਾ ਪਾਇਆ ਹੋਊਗਾ ਉਹ ਤੈਨੂੰ ਉੱਥੋਂ ਬਚਾਉਣਗੇ ਉਹ ਦੂਜੇ ਕੀੜੇ ਖਾਣਗੇ ਉਹ ਤੈਨੂੰ ਬਚਾਉਣਗੇ ਵੀ ਯਾਰ ਇਹਨੇ ਸਾਨੂੰ ਦਾਣਾ ਪਾਇਆ ਸਾਡਾ ਇਹਨੇ ਕੰਨ ਕੀਤਾ ਸਾਡਾ ਢਿੱਡ ਭਰਿਆ ਜੀ ਕਹਾਂਗਾ ਫੇਰ ਵੀ ਤੈਨੂੰ ਕਿੰਨਾ ਦੇਨ ਕਰਕੇ ਨਾ ਝੰਗਾ ਵਾਹ ਕਿ ਤੈਨੂੰ ਬਾਹਰ ਹੈ ਕਿਉਂ ਉਹ ਫਿਰ ਨਰਦੇ ਤੋਂ ਕੋਈ ਨਹੀਂ ਕਰਦੀ ਕਉ ਮਦਦ ਕੱਢ ਕਰ ਦੋ ਕਉ ਮਦਦ ਤੇਰੇ ਕੋਈ ਆਊਗੀ ਜੇ ਬੱਪੀ ਐ ਜੈਸੇ ਤਦ ਮਿਲ ਤੈਨੂੰ ਕਿਰਾਂ ਨੇ ਫਿਰ ਤੇ ਨਦੀ ਤੋਂ ਪਾਰ ਕੱਢ ਦੇ। ਕੂਛਰੇ ਕੂਛ ਕਰ ਲੂਗੀ ਬਾਹਰ ਕੱਢ ਜੂਗੀ। ਅੱਗੇ ਆਊਗੀ ਅਗਨ ਧਰਤੀ। ਢੰਡੀ ਧਰਤੀ ਆਊਗੀ ਜੇ ਤੇ ਨਦੀ ਪਾਰ ਹੋ ਗਿਆ ਨਾ ਢੰਡੀ ਧਰਤੀ ਹੋ। ਢੰਡੀ ਧਰਤੀ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਤੂੰ ਪੁੰਨ ਪੁੰਨ ਕੀਤਾ ਨਾ ਤੈਨੂੰ ਉਹ ਪੁੰਨ ਮਤਲਬ ਉਹ ਧਰਤੀ ਦੇ ਲੈਣਾ ਢੰਡੀ ਤੇ ਉੱਥੇ ਰਾਖਸ਼ਾਂ ਦਾ ਫੋਨ ਨਹੀਂ ਪੈਂਦਾ। ਅੱਛਾ ਉੱਥੇ ਤੇਰਾ ਜਿੰਨਾ ਤੂੰ ਪੁੰਨਦਾਨ ਕੀਤਾ ਤੈਨੂੰ ਉੱਥੇ ਮਿਲ ਜੂਗਾ ਫਿਰ ਤੂੰ ਚੱਲੇਗਾ ਆਜਾ ਹੁਣ ਪਾਪਾਂ ਵਾਲੇ ਪਾਸੇ। ਉਸ ਤੋਂ ਕਿਹਾ ਵੀ ਅਗਲ ਧਰਤੀ ਦੋ ਪ੍ਰਕਾਰ ਦੀਆਂ ਧਰਤੀਆਂ ਹੁੰਦੀਆਂ ਹਨ ਅਗਲ ਧਰਤੀ ਆਉਗੀ ਉੱਥੇ ਤੇਰੇ ਕੋਲ ਪਾਰ ਨਹੀਂ ਹੋਇਆ ਜਾਣਾ ਕਿਉਂਕਿ ਉੱਥੇ ਅੱਗ ਬੜੀ ਹੋਊਗੀ ਉਹਨਾਂ ਨੇ ਤੇਰੇ ਸੇਲੇ ਮਾਰੀ ਜਾਣੇ ਆ ਲਾਣਾ ਲਾਣਾ ਕਰੀ ਜਾਏਗਾ ਵਰਨ ਕਿ ਕਿਉਂ ਏ ਹੁਣ ਜੇ ਤੂੰ ਰੱਬ ਦਾ ਨਾਮ ਲੈਣਾ ਹੈ ਉਦੋਂ ਕਿੱਥੇ ਗਿਆ ਸੀ ਤੇ ਰੱਬ ਦਾ ਨਾਮ ਉਹ ਲੈਣ ਨਹੀਂ ਦਿੰਦੇ ਮਾਰਦੇ ਸਿੱਧਾ ਲੈ ਕੇ ਤੇ ਜਾ ਦੇ ਫਿਰ ਉਹਨੂੰ ਕੋਈ ਜਾਨ ਸਰ ਬਾਡੀ ਨਹੀਂ ਮਿਲਦੀ ਬੰਦੇ ਦੀ ਜਾਨ ਸਰ ਬਾਡੀ ਨਹੀਂ ਮਿਲਦੀ ਨਹੀਂ ਉਹ ਉੱਥੇ ਉਹ ਜਮਾ ਰੱਖਦਾ ਉਦੇ ਸੋਨਾਂ ਦੇ ਹਿਸਾਬ ਨਾਲ ਉਹਦੀ ਬਾਡੀ ਦਿੱਂਦਾ ਜਿਉਂ-ਜਿਉਂੇ ਕੰਮ ਕੀਤੇ ਹੁੰਦੇ